ਤਾਂ ਦੂਜੀ ਗੱਲ, ਸਾਰੇ ਸੱਦੇ ਸੀਗੇ। ਮੈਂ ਇੱਕ ਗੱਲ ਤਾਂ ਉੱਥੇ ਬੜੀ ਅਹਿਮ ਦੇਖੀ ਕਿ ਜਦੋਂ ਦਾ ਪਿੰਡ ਵਾਲੇ ਜਿਹੜੀ ਕਮੇਟੀ ਬੋਲਦੀ ਤਾਂ ਪਿੰਡ ਵਾਲੇ ਸਾਰੇ ਬੈਠੇ, ਠੀਕ ਹੈ। ਉਹ ਕਿਸਾਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਸਰਕਾਰ ਕੁੜੀਆਂ ਸਾਹਿਬ ਕੋਲੇ ਇਹ ਸਾਰੀ ਕੁਝ ਆਪਣੇ ਤੋਂ ਅਹ, ਸਾਰੀ ਚਲੀ ਜਾਣੀ ਹੈ, ਕਿਉਂਕਿ ਇਹਨਾਂ ਨੇ ਸੜਕਾਂ ਦੇ ਨਾਮ ਤੇ ਜਾਂ ਫੈਕਟਰੀਆਂ ਦੇ ਨਾਂ ਤੇ।
ਸਭ ਤੋਂ ਪਹਿਲਾਂ ਤਾਂ ਸੰਯੁਕਤ ਕਿਸੋ- ਕਿਸਾਨ ਮੋਰਚੇ ਵੱਲੋਂ ਤੁਹਾਨੂੰ ਮੀਡੀਆ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ। ਬੜੇ ਗੰਭੀਰ ਮੁੱਦੇ ਤੇ ਹੋਈ ਆ ਵੀ ਕਿਸਾਨ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਕਈਆਂ ਨੂੰ ਜੌਬ ਨਹੀਂ ਮਿਲੀ, ਉਹ ਖੁੱਡੀਆਂ ਸਾਹਿਬ ਦੇ ਬਾਹਰ ਗਏ ਵੀ ਬੈਠੇ ਰਹੇ। ਸਭ ਤੋਂ ਵੱਡੀ ਮੰਗ ਸਾਡੀ ਇਹ ਹੈ ਵੀ ਜਿਹੜੇ ਸ਼ਹੀਦ ਸਾਡੇ ਆ, ਸਾਡੇ ਸਿਰਾਂ ਦੇ ਤਾਜ ਆ, ਉਹ ਕਿਸੇ ਜਥੇਬੰਦੀ ਇੱਕ ਦੇ ਨਹੀਂ, ਉਹ ਸੰਯੁਕਤ ਮੋਰਚੇ ਦੇ ਸ਼ਹੀਦ ਆ। ਉਹਨਾਂ ਦੇ ਜਿਹੜੇ ਰਹਿੰਦੀਆਂ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਦੂਜਾ ਮਸਲਾ ਸਾਡਾ ਇਹ ਆ ਵੀ ਜਿਹੜੇ ਕਿਸਾਨਾਂ ਤੇ ਦਰਜ ਮਾਮਲੇ ਆ ਉਹ ਰੱਦ ਕੀਤੇ ਜਾਣ। ਤੀਜਾ ਮਸਲਾ ਸਾਡਾ ਇਹ ਆ ਵੀ ਜਿਹੜੇ ਪਾਣੀ ਨਹੀਂ ਮਿਲ ਰਿਹਾ, ਨਹਿਰੀ ਪਾਣੀ ਨਹੀਂ ਮਿਲ ਰਿਹਾ, ਉਹਦੀ ਬੜੀ ਕਿੱਲਤ ਆ, ਪ੍ਰੋਪਰ ਲਾਈਟ ਨਹੀਂ ਮਿਲ ਰਹੀ ਕਿਸਾਨਾਂ ਨੂੰ। ਔਰ ਬੜੇ ਦੁੱਖ ਦੀ ਗੱਲ ਆ ਵੀ ਖੇਤੀਬਾੜੀ ਮੰਤਰੀ ਦਾ ਮਹਿਕਮਾ malout ਤੋਂ ਚੱਕ ਕੇ ਤੇ ਅਬਲ ਖਰਾਣੇ ਤੋਂ ਤੱਪੇ ਰੋਡ ਤੇ ਜਾ ਵੜਿਆ। ਉਹ ਸਾਡੀ ਵੀ ਮੰਗ, ਮੇਨ ਮੰਗ ਹੈ ਵੀ ਦੱਸੋ। ਚੌਥੀ ਸਾਡੀ ਮੰਗ ਆ ਮਜ਼ਦੂਰਾਂ ਦੀ ਵੀ ਦਾਣਾ ਮੰਡੀਆਂ ਦੇ ਮਜ਼ਦੂਰਾਂ ਦੀ ਇਹਨਾਂ ਨੇ ਲੇਬਰ ਵਧਾਈ ਸੀ ਕੋਈ ਪੱਚੀ ਪੈਸੇ ਪੈਂਤੀ ਪੈਸੇ ਗੱਟੇ ਮਗਰ, ਉਹ ਦੋ ਸਾਲ ਵਿਚਾਰੇ ਹੜਤਾਲ ਵੀ ਕਰਕੇ ਬੈਠੇ ਰਹੇ ਦਾਣਾ ਮੰਡੀਆਂ ਦੇ ਮਜ਼ਦੂਰ ਸਾਡੇ ਜਿਹੜੇ ਪੱਲੇਦਾਰ ਭਰਾ, ਉਹਨਾਂ ਦੀ ਅੱਜ ਤਾਈਂ ਲੇਬਰ ਨਹੀਂ ਮਿਲੀ, ਉਹ ਵੀ ਸਾਡੀ ਮੰਗ ਆ। ਇੱਕ ਸਾਡੀ ਮੰਗ ਹੋਰ ਹੈ ਜੀ ਵੀ ਜਿਹੜਾ ਇਹ ਸਿਸਟਮ ਆ, ਇਹ ਮੇਲਾ ਕਰਾ ਰਹੇ ਆ, ਕਿਸਾਨ ਤਾਂ ਮਰੀ ਜਾਂਦਾ, ਖੁਦਕੁਸ਼ੀ ਕਰੀ ਜਾਂਦਾ, ਪਿੰਡਾਂ ਦੀ ਜ਼ਮੀਨ ਐਕਵਾਇਰ ਹੋਈ ਜਾਂਦੀ ਆ, ਸੁਸਾਇਟੀਆਂ ਦੀਆਂ ਕੁਰਕੀਆਂ ਆਈ ਜਾਂਦੀਆਂ, ਬੈਂਕਾਂ ਦੀਆਂ ਕੁਰਕੀਆਂ ਆਈ ਜਾਂਦੀਆਂ, ਤੇ ਇਹ ਆਂਹਦੇ ਜੀ ਅਸੀਂ ਮੇਲਾ ਕਰਾਉਣਾ, ਮੇਲਾ ਕਰਾਉਣਾ malout ਦੀ ਦਾਣਾ ਮੰਡੀ 'ਚ ਤੇ ਇੱਕ ਰਾਜਪੁਰੇ ਜੀ ਸਦਕੇ ਮੇਲਾ ਕਰਾਉਣ, ਇਹ ਕਾਰਪੋਰੇਟ ਕੰਪਨੀਆਂ ਦਾ ਮੇਲਾ। ਜੇ ਸਾਡੀ ਸਰਕਾਰ ਨੇ ਗੱਲ ਨਾ ਸੁਣੀ, ਜਿਹੜੇ ਅਸੀਂ ਮਸਲੇ ਆਖੇ ਆ, ਜਾਂ ਤਾਂ ਸਰਕਾਰ ਭਗਵੰਤ ਮਾਨ ਖੇਤੀਬਾੜੀ ਮੰਤਰੀ ਤੇ ਬੀਬਾ ਬਲਜੀਤ ਕੌਰ ਤੇ ਕਾਕਾ ਮੁਕਤਸਰ ਵਾਲਾ ਤੇ ਜਿੰਨੇ ਵੀ ਇੱਧਰ ਦੇ ਮੁਕਤਸਰ ਜ਼ਿਲ੍ਹੇ ਦੇ ਬਲਾਕਾਂ ਦੇ ਆ, ਇੱਧਰ ਪ੍ਰਿਤਪਾਲ ਸ਼ਰਮਾ ਜੀ ਬੈਠੇ ਆ, ਜਾਂ ਤਾਂ ਸਾਨੂੰ ਮੀਟਿੰਗ ਦੇ ਕੇ ਖੁੱਡੀਆਂ ਸਾਹਿਬ ਸਾਡੀ ਭਲਾ ਮੁੱਖ ਮੰਤਰੀ ਨਾਲ ਮੀਟਿੰਗ ਕਰਾ ਦੇਣ, ਜ਼ਿਲ੍ਹੇ ਦੇ ਆਗੂ ਵੀ ਮੀਟਿੰਗ ਕਰਨ ਜਾਂਦੇ ਆ, ਸਾਡੇ ਬੜੇ ਸਤਿਕਾਰਯੋਗ ਬਜ਼ੁਰਗ ਆਗੂ ਖੜ੍ਹੇ ਆ, ਜਾਂ ਤਾਂ ਸਾਡੇ ਮਸਲੇ ਹੱਲ ਕਰਾ ਦੇਣ, ਜਾਂ ਫਿਰ ਅਸੀਂ ਮੇਲੇ 'ਚ ਇਹਨਾਂ ਨੂੰ ਸਵਾਲ ਪੁੱਛਾਂਗੇ ਵੀ ਭਾਈ ਦੱਸੋ ਵੀ ਸਾਡੇ ਮਸਲੇ ਕਿਉਂ ਨਹੀਂ ਹੱਲ ਹੋਏ। ਕੀ ਕਿਸਾਨ ਆ ਜਿਹੜੇ ਉਹ ਡਾਕੂ ਆ, ਉਹਨਾਂ ਦੇ ਜਿਹੜੇ ਪਰਚੇ ਪਾ ਕੇ ਤਰੀਕਾਂ ਭੁਗਤੀ ਜਾਂਦੇ ਆ, ਜਾਂ ਜਿਹੜੇ ਖੁਦਕੁਸ਼ੀ ਕਰ ਗਏ ਉਹਨਾਂ ਦੇ ਸਿਰ ਤੇ ਅਸੀਂ ਮੋਦੀ ਦੀ ਧੌਣ ਚੋਂ ਡੰਡਾ ਕੱਢਿਆ, ਸੰਘਰਸ਼ ਜਿੱਤਿਆ। ਅਸੀਂ ਐਮ ਐਸ ਪੀ ਮੰਗਦੇ ਆ, ਇੱਥੇ ਸਾਡੀਆਂ ਫਸਲਾਂ ਰੁਲੀ ਜਾਂਦੀਆਂ। ਫਸਲੀ ਵਿਭਿੰਨਤਾ ਦੇ ਨਾਂ ਤੇ ਇੱਕ ਜਿਹੜੀ ਹੋਰ ਮੁੱਦਾ ਇਹ ਆਂਹਦੇ ਜਿਹੜਾ ਹੋਰ ਫਸਲ ਬੀਜੂ ਉਹਨੂੰ ਕੋਈ ਮੁਆਵਜ਼ਾ ਸੈਂਟਰ ਨੂੰ ਆਇਆ, ਉਹ ਵਰਤਿਆ ਹੀ ਨਹੀਂ ਗਿਆ। ਡੀ ਏ ਪੀ ਦੇ ਚਾਲੀ ਸੈਂਪਲ ਭਰੇ ਫੇਲ, ਉਹ ਡੀ ਏ ਪੀ ਸੋਸਾਇਟੀਆਂ 'ਚ ਵਿਕਣੀ ਆਈ, ਸੋਸਾਇਟੀਆਂ 'ਚ ਕੁਛ ਵਿਕ ਗਈ, ਬਾਕੀ ਚੱਕ ਕੇ ਗਡਾਊਨਾਂ 'ਚ ਲਾ ਕੇ ਵੇਚਤੀ, ਉਹਨਾਂ 'ਤੇ ਕਿਉਂ ਨਹੀਂ ਕਾਰਵਾਈ ਹੋਈ? ਸਾਡੇ ਮਸਲੇ ਇਹ ਆ ਵੀ ਕਿਸਾਨ ਤਾਂ ਅੱਗੇ ਮਰਿਆ ਪਿਆ ਤੇ ਉਹਨਾਂ ਨੂੰ ਰੇਤਾ ਹੀ ਪਵਾਤਾ ਯਾਰ ਤੁਸੀਂ। ਇਹਨਾਂ ਸਾਰੇ ਮਸਲਿਆਂ ਵਾਸਤੇ ਅੱਜ ਇਕੱਠੇ ਹੋਏ ਆ।
ਸੰਯੁਕਤ ਕਿਸਾਨ ਮੋਰਚਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇੱਕ ਆ ਔਰ ਸਾਰਿਆਂ ਦੇ ਸੰਘਰਸ਼ ਕਰਨ ਨੂੰ ਤਿਆਰ ਆ। ਬਾਕੀ ਅਜੇ ਸਾਡੀ ਮੀਟਿੰਗ ਹੋਰ ਵੀ ਚੱਲੂਗੀ ਤੇ ਆਹੀ ਕੇਰਾਂ ਦਾ ਸਾਡਾ ਵਿਚਾਰ ਹੈ।
ਇੱਕੇ ਇੱਕੇ ਪ੍ਰਧਾਨ ਜੀ, ਜਿਹੜੇ ਬਿਜਲੀ ਦੇ ਮੰਨ ਲਓ ਅ, ਕੱਟ ਲੱਗ ਰਹੇ ਨੇ ਤੇ ਅ, ਕਿਸਾਨਾਂ ਨੂੰ ਜਿਹੜੇ ਖੇਤਾਂ ਦੇ ਟਰਾਂਸਫਾਰਮ ਸੜੇ ਹੋਏ ਮਿਲ ਨਹੀਂ ਰਹੇਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਨੇ ਜਥੇਬੰਦ ਹੋ, ਜਥੇਬੰਦ ਹੋ, ਟਰਾਂਸਫਾਰਮਰ ਵੀ ਮਿਲਣਗੇ, ਲਾਈਟ ਵੀ ਮਿਲੂਗੀ, ਕੱਸੀਆਂ ਵੀ ਛਡਾਈਆਂ, ਸੂਏ ਵੀ, ਇਹ ਸਾਰੇ ਬੰਦੇ ਸੰਘਰਸ਼ ਲੜਦੇ ਆ ਤੁਹਾਡਾ। ਜੇ ਤੁਸੀਂ ਜਥੇਬੰਦ ਹੋਵੋਗੇ, ਲਾਮਬੰਦ ਅਸੀਂ ਹੋਵਾਂਗੇ, ਇੱਕ ਹੋਵਾਂਗੇ, ਤਾਂ ਸੰਯੁਕਤ ਕਿਸਾਨ ਮੋਰਚੇ ਤੋਂ ਕੋਈ ਚੀਜ਼ ਵੇਰੀ ਨਹੀਂ, ਕਿਉਂਕਿ ਅੱਜ ਲੋਕਾਂ ਨੂੰ ਸਰਕਾਰਾਂ ਤੋਂ ਜ਼ਿਆਦਾ ਸੰਯੁਕਤ ਮੋਰਚੇ ਤੋਂ ਆਸਾਂ ਹੈ। ਆਓ ਸਾਡੇ ਕੋਲੇ, ਜਿਹੜੇ ਭਰਾ ਨੂੰ ਕਿਸਾਨ ਨੂੰ ਨਹੀਂ ਕੁਝ ਮਿਲਦਾ ਜਾਂ ਉਹਦਾ ਸ਼ੋਸ਼ਣ ਹੁੰਦਾ, ਸਾਡੇ ਕੋਲੇ ਆਪਦਾ ਮੁੱਦਾ ਲੈ।
ਲੱਗ ਰਿਹਾ ਜਿਹੜਾ ਸੰਦ ਅੱਸੀ ਹਜ਼ਾਰ ਦਾ, ਉਹ ਡੇਢ ਡੇਢ ਦੋ ਦੋ ਲੱਖ ਰੁਪਏ 'ਚ ਲੱਗ ਰਿਹਾ। ਇਹ ਖੇਤੀਬਾੜੀ ਮੰਤਰੀ ਦੇ ਪੰਜ ਛੇ ਚਹੇਤੇ ਆ, ਪਰ ਵੀ ਉਹਨਾਂ ਨੇ ਪੈਸਾ ਇਕੱਠਾ ਕੀਤਾ। ਕੁਛ ਆਪ ਖਾ ਜਾਂਦੇ ਆ, ਕੁਛ ਇਹਨਾਂ ਨੂੰ ਦੇ ਦੂ ਦਿੰਦੇ, ਸਾਰਿਆਂ ਦਾ ਮੂੰਹ ਮਿੱਠਾ ਕਰਦੇ ਆ। ਤੇ ਦਾਣਾ ਮੰਡੀ ਸਰਕਾਰੀ ਇਹ ਮਾਰਕੀਟ ਕਮੇਟੀ ਦੇ ਅੰਡਰ ਆਉਂਦੀ ਹੈ। ਮਾਰਕੀਟ ਕਮੇਟੀ ਦੀ ਉਹ ਬਿਜਲੀ ਵਰਤਦੇ ਆ, ਮਾਰਕੀਟ ਕਮੇਟੀ ਦੇ ਉਹ ਕ- ਟੈਂਕਰ ਵਰਤਦੇ ਆ, ਪਾਣੀ ਵਰਤਦੇ ਆ। ਅਸੀਂ ਮਾਰਕੀਟ ਕਮੇਟੀ ਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਪ੍ਰਾਈਵੇਟ ਮੇਲਾ ਹੁੰਦਾ, ਤੁਸੀਂ ਉੱਥੇ ਟਰੈਕਟਰ ਆਪਦੇ ਕੈਂਟਰ ਕਿਉਂ ਭੇਜਦੇ ਹੋ? ਜਾਂ ਤਾਂ ਹੋਵੇ, ਵੇਖੋ ਟੋਏ ਉੱਥੇ ਸੂਇਆਂ ਨਾਲ ਪੱਟ ਪੱਟ ਕੇ ਸਾਰਾ ਸ- ਮੰਡੀ ਦਾ ਸੱਤਿਆਨਾਸ਼ ਕਰਤਾ। ਫਿਰ ਉੱਥੇ ਜਿਹੜੇ ਪੱਚੀ ਪੱਚੀ ਪੰਜਾਹ ਪੰਜਾਹ ਹਜ਼ਾਰ ਦੇ ਇਹਨਾਂ ਨੇ ਉਹ ਸਟਾਲਾਂ ਬਣਾਈਆਂ ਹੁੰਦੀਆਂ, ਉਹ ਇਕੱਠਾ ਕਰਕੇ ਮਾਰਕੀਟ ਕਮੇਟੀ ਨੂੰ ਕਿੰਨੀ ਕੁ ਫੀਸ ਦਿੰਦੇ ਆ ਜਾਂ ਬਿਜਲੀ ਦਾ ਬਿੱਲ ਮਾਰਕੀਟ ਕਮੇਟੀ ਤੋਂ ਵੀ ਅਸੀਂ ਪੁੱਛਾਂਗੇ ਐਤਕੀ ਵੀ ਤੁਹਾਨੂੰ ਇਹਨਾਂ ਨੇ ਫੀਸ ਕਿਹੜੀ ਜਮ੍ਹਾਂ ਕਰਾਈ ਹੈ ਤੇ ਜਾਂ ਕਿਹੜਾ ਇਹਨਾਂ ਨੇ ਮਾਰਕੀਟ ਕਮੇਟੀ ਨੂੰ ਬਿਜਲੀ ਦਾ ਬਿੱਲ ਜਮ੍ਹਾਂ ਕਰਾਇਆ। ਅਸੀਂ ਕਹਿੰਦੇ ਆ ਵੀ ਇਹ ਇਹ ਪੈਸੇ ਨੇ ਸਾਰੀਆਂ ਇੱਥੋਂ ਲੁੱਟ ਕੇ ਤੇ ਸਾਰੇ ਚਹੇਤੇ ਆਪ ਖਾਂਦੇ ਆ। ਇਹ ਚਾਰ ਪੰਜ ਇਹਦੇ ਚਹੇਤੇ ਆ ਖਾਸ ਬਣੇ ਹੋਏ, ਇੱਕ ਕਰਮਗੜ੍ਹ ਦਾ, ਇੱਕ ਅ, ਕੋਲਿਆਂ ਵਾਲੀ ਦਾ, ਇੱਕ ਦੋ ਹੋਰ ਨੇ ਤੇ ਇੱਕ ਕੱਟਿਆਂ ਵਾਲੀ ਦਾ, ਇਹ ਤਿੰਨ ਚਾਰ ਬੰਦੇ ਆ।
ਇੱਕ ਕੱਟੇ ਵਾਲੀ ਦਾ ਮੋਹਨ ਸਿੰਘ, ਮੋਹਨ ਸਿੰਘ ਦਾ ਨਾਮ ਲੈ।
ਤੇ ਇਹ ਮੇਰੀ ਇੱਕ ਹੋਰ ਗੱਲ ਸੁਣੋ, ਜਿਹੜੀਆਂ ਫਾਈਲਾਂ ਭਰਦੇ, ਜਿਹੜਾ ਤਾਂ ਕੋਈ ਫਾਈਲਾਂ ਇਹਨਾਂ ਕੋਲੇ ਭਰ ਦਿੰਦਾ, ਉਹਨਾਂ ਦੀਆਂ ਫਾਈਲਾਂ ਤਾਂ ਇਹ ਕੱਢ ਦਿੰਦੇ ਆ ਸਾਰੇ ਮਿਲ ਮਿਲਾ ਕੇ ਮੰਤਰੀ ਨਾਲ ਜਾਂ ਮਹਿਕਮੇ ਨਾਲ ਮਿਲ ਕੇ। ਅੱਗੇ ਅਸੀਂ ਅੰਦਰ ਵੀ ਇਹ ਗੱਲ ਕਰਕੇ ਹਲਕ- ਸਾਡਾ ਇੱਕ ਬੰਦਾ ਕਰਕੇ ਹਟਿਆ ਵੀ ਇਹ ਜਿਹੜੀਆਂ ਫਾਈਲਾਂ ਇਹ ਆਪਦੇ ਬੰਦਿਆਂ ਦੀਆਂ ਹੀ ਕੱਢਦੇ ਆ, ਹੋਰ ਕਿਸੇ ਦੀ ਨਹੀਂ ਕੱਢਦੇ। ਜਿਹੜੇ ਇਹਨਾਂ ਕੋਲੇ ਭਰੀਆਂ ਹੁੰਦੀਆਂ ਉਹਨਾਂ ਦੀਆਂ ਕੱਢਦੇ, ਦੂਜੇ ਦੀ ਨਹੀਂ ਕੱਢਦੇ ਕਿਸੇ ਦੀ ਵੀ ਫਾਈਲ। ਇਹ ਇਹ
ਪ੍ਰਧਾਨ ਜੀ, ਮੇਲੇ ਦੀ ਗੱਲ ਕਰੀਏ, ਮੇਲਾ ਪਿਛਲੇ ਸਾਲ ਵੀ ਲੱਗਿਆ ਸੀ, ਪੰਜਾਬ 'ਚ ਹੋਰ ਵੀ ਮੇਲੇ ਲੱਗ ਰਹੇ ਆ, ਇੱਥੋਂ ਦੀ ਕੀ ਮੰਨ ਲਓ ਜ਼ਿਆਦਾ ਕੋਈ
ਇਹ ਮੇਰੀ ਗੱਲ ਸੁਣੋ ਜੀ, ਹੁਣ ਤੁਸੀਂ ਯੂਨੀਵਰਸਿਟੀ 'ਚ ਮੇਲਾ ਲੱਗਦਾ, ਉਹ ਸਰਕਾਰੀ ਮੇਲਾ ਲੱਗਦਾ।
ਹੂੰ
ਜਿਹੜੇ ਬਠਿੰਡਾ ਲੱਗ ਰਿਹਾ ਉਹ ਵੀ ਸਰਕਾਰੀ ਮੇਲਾ ਲੱਗਦਾ, ਜਾਂ ਇੱਕ ਆਪਣੇ ਇੱਕ ਹੋਰ ਦੋ ਥਾਵਾਂ ਤੇ ਲੱਗਦੇ, ਉਹ ਸਰਕਾਰੀ ਮੇਲੇ ਲੱਗਦੇ ਆ। ਇਹ ਸਾਰੇ ਪ੍ਰਾਈਵੇਟ ਮੇਲੇ ਪੈਸੇ ਇਕੱਠੇ ਕਰਨ ਦੇ ਕੋਆਪਰੇਟ ਘਰਾਣਿਆਂ ਨੂੰ, ਤੇ ਇਹ ਜਿਹੜੇ ਇਹਨਾਂ ਦੇ ਚਹੇਤੇ ਆ ਉਹ ਪੈਸੇ ਇਕੱਠੇ ਕਰਨ ਦੇ ਬਹਾਨੇ ਬਣਾਏ ਆ। ਫਿਰ ਮੇਰੀ ਵੇਖੋ, ਗਿਆਰਾਂ ਹਜ਼ਾਰ ਗਿਆਰਾਂ ਲੱਖ ਦੇ ਇਹਨਾਂ ਨੇ ਸਿੰਗਰ ਕੀਤੇ, ਉਹ ਕਾਹਦੇ ਵਾਸਤੇ ਕੀਤੇ ਆ? ਇੱਥੇ ਕੀ ਤੁਸੀਂ ਕਰਨਾ ਸਿੰਗਰਾਂ ਦਾ? ਜਦੋਂ ਤੁਸੀਂ ਮੇਲਾ ਲਾਇਆ, ਮੇ ਸਿੰਗਰਾਂ ਨੇ ਇੱਥੇ ਕੀ ਕਰਨਾ? ਉਹਦਾ ਦੱਸੋ, ਕੋਈ ਜਵਾਬ ਦੇਣ। ਇਹ ਮਾਰਕੀਟ ਕਮੇਟੀ ਨੂੰ ਜਾਂ ਡੀਸੀ ਨੂੰ ਪੈਸਾ ਕੋਈ ਜਮ੍ਹਾਂ ਕਰਾਉਂਦੇ ਆ?
ਇਹ ਆਪਦੇ ਆਪਦੇ ਘਰ ਭਰਦੇ ਆ।
ਪਿਛਲੀ ਵਾਰ ਜੋ ਮੇਲਾ ਲੱਗਿਆ, ਉਸ ਤੋਂ ਬਾਅਦ ਤੁਸੀਂ ਕੋਈ ਪਿਛਲੀ ਵਾਰ ਦਾ ਮੇਲੇ ਦਾ ਕੋਈ ਲਿਆ, ਕੋਈ ਇਨਕੁਆਰੀ ਪੁੱਛੀ ਜੀ ਕੋਈ?
ਅਸੀਂ ਪੁੱਛਦੇ ਆ ਇੱਥੇ ਦਫ਼ਤਰ 'ਚ, ਦਫ਼ਤਰ ਵਾਲੇ ਊਂ ਮਾਂ ਕਰ ਦਿੰਦੇ ਆ। ਐਤਕੀ ਅਸੀਂ ਰੂਟੀਨ 'ਚ ਪੁੱਛਾਂਗੇ, ਆਰ ਟੀ ਆਈਆਂ ਪਾ ਕੇ ਮੈਂ ਪੁੱਛੂੰਗਾ, ਆਪ ਖੁਦ ਪੁੱਛੂੰਗਾ ਵੀ ਕਿੱਥੇ ਇਹ ਪੈਸਾ ਜਮ੍ਹਾਂ ਹੋਇਆ। ਮੈਂ ਡੀਸੀ ਦਫ਼ਤਰ ਨੂੰ ਵੀ ਪੁੱਛੂੰ, ਮਾਰਕੀਟ ਕਮੇਟੀ ਨੂੰ ਵੀ ਪੁੱਛੂੰਗਾ ਕਿੰਨਾ ਤੁਹਾਡਾ ਬਿਜਲੀ ਦਾ ਬਿੱਲ ਜਮ੍ਹਾਂ ਹੋਇਆ ਤੇ ਕਿੰਨਾ ਤੁਹਾਨੂੰ ਇਹਨਾਂ ਨੇ ਫੰਡ ਦਿੱਤਾ। ਜੇ ਐਤਕੀ ਟੈਂਕ ਗਏ, ਅਸੀਂ ਇਹਨਾਂ ਤੇ ਵੀ ਕਾਰਵਾਈ ਕਰਾਵਾਂਗੇ, ਜੇ ਸਰਕਾਰੀ ਟੈਂਕ ਉੱਥੇ ਗਏ ਤਾਂ।
ਠੀਕ ਹੈ, ਧੰਨਵਾਦ।
ਇੱਕ ਉਹਨਾਂ ਨੇ ਸਾਨੂੰ ਪ੍ਰੈਸ ਕਾਨਫਰੰਸ 'ਚ ਦੱਸਿਆ ਵੀ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਇੱਥੇ ਕੋਈ ਕਿਸਾਨ ਮੇਲਾ ਲੱਗਣ ਜਾ ਰਿਹਾ ਹੈਗਾ, ਕੋਈ ਉਹਦੀ ਮਨਜ਼ੂਰੀ ਵਗੈਰਾ ਦਾ ਆਇਆ ਜੀ ਤੁਹਾਡੇ ਕੋਲੇ ਕੋਈ?
ਹਾਂਜੀ, ਸਾਨੂੰ ਇੱਕ ਡੀ ਸੀ ਸਾਹਿਬ ਵੱਲੋਂ ਇੱਕ ਚਿੱਠੀ ਪ ਪ੍ਰਾਪਤ ਹੋਈ ਹੈ, ਪੱਤਰ ਪ੍ਰਾਪਤ ਹੋਇਆ, ਜਿਸ ਵਿੱਚ ਮੰਡੀ ਵਿੱਚ ਮੇਲੇ ਲਾਉਣ ਸੰਬੰਧੀ ਜਗ੍ਹਾ ਦੀ ਮੰਗ ਕੀਤੀ ਗਈ ਆ। ਉਸ ਦਾ ਵੀ ਅਸੀਂ ਅੱਜ ਭੇਜ ਰਹੇ ਹਾਂ। ਉਹ ਜਿਸ ਜਿਸ ਤਰੀਕ ਦੀ ਮੰਗ ਕੀਤੀ ਗਈ ਆ, ਉਹ ਫਸਲ ਦੀ ਆਮਦ ਦੇ ਅਨੁਸਾਰ ਅਸੀਂ ਦੇਖ ਕੇ ਉਹਦਾ ਜ ਬਣਦਾ ਜਵਾਬ ਜੋ ਵੀ ਉਹ ਭੇਜ ਰਹੇ ਹਾਂ ਜੀ ਅਸੀਂ।
ਇੱਕ ਕਿਸਾਨਾਂ ਦਾ ਕਹਿਣਾ ਹੈ, ਸੰਯੁਕਤ ਮੋਰਚੇ ਵੱਲੋਂ ਕਹਿਣਾ ਹੈ ਕਿ ਜਦੋਂ ਵੀ ਇਹ ਮੇਲਾ ਪਿਛਲੇ ਸਾਲ ਵੀ ਲਾਇਆ ਸੀਗਾ, ਇਸ ਵਾਰੀ ਵੀ ਲਾਉਂਦੇ ਨੇ, ਤੇ ਇਹ ਜਿਹੜੇ ਫੜ, ਇੱਕ ਤਾਂ ਜਦੋਂ ਫੜ ਦੇ ਵਿੱਚ ਟੈਂਟ ਵਗੈਰਾ ਗੱਡਦੇ ਨੇ ਉਹਦਾ ਨੁਕਸਾਨ ਜਾਂਦਾ ਹੈਗਾ, ਇੱਕ ਇਹ ਮਾਰਕੀਟ ਕਮੇਟੀ ਦੇ ਟੈਂਕਰ ਵਗੈਰਾ ਵਰਤਦੇ ਨੇ, ਇੱਥੋਂ ਦੀ ਜਿਹੜੀ ਸਮਾਨ ਸੁਵਿਧਾ ਜਿਹੜੀ ਸਾਰੀ ਮਾਰਕੀਟ ਕਮੇਟੀ ਦੀ ਯੂਜ਼ ਕਰਦੇ ਨੇ ਜੀ।
ਹਾਂਜੀ, ਜਿਹੜਾ ਮੰਡੀ ਬੋਰਡ ਦੀ ਜਗ੍ਹਾ ਦਿੱਤੀ ਜਾਂਦੀ ਹੈ, ਇਹ ਰੈਂਟ ਬੇਸਿਸ 'ਤੇ ਦਿੱਤੀ ਜਾਂਦੀ ਹੈ। ਮੰਡੀ ਬੋਰਡ ਦੀ ਪਾਲਿਸੀ ਅਨੁਸਾਰ ਜੇਕਰ ਚਾਰ ਹਜ਼ਾਰ ਰੁਪਈਆ ਪਰ ਏਕੜ ਪਰ ਡੇ ਰੈਂਟ ਹੈ, ਜੇ ਕੋਈ ਕਵਰ ਸ਼ੈੱਡ ਵਰਤਦਾ ਉਹਦਾ ਅੱਠ ਹਜ਼ਾਰ ਰੁਪਈਆ ਪਰ ਏਕੜ ਪਰ ਡੇ ਦਾ ਰੈਂਟ ਹੈ। ਇਸ ਲਈ ਰੈਂਟ ਜੋ ਵੀ ਫਰਮ ਵੱਲੋਂ, ਜਿਸ ਵੱਲੋਂ ਵੀ ਮੇਲਾ ਲਗਾਇਆ ਜਾਊਗਾ, ਜੇਕਰ ਕਿਸਾਨੀ ਹੁੰਦਾ ਜਾਂ ਕਿਸੇ ਹੋਰ ਤਰ੍ਹਾਂ ਦਾ ਸਮਾਜਿਕ ਕੋਈ ਪ੍ਰੋਗਰਾਮ ਲਈ ਕਿਸੇ ਵੱਲੋਂ ਵੀ ਥਾਂ ਦੀ ਮੰਗ ਕੀਤੀ ਜਾਂਦੀ ਆ, ਜੇਕਰ ਫਸਲ ਦੀ ਆਮਦ ਨਹੀਂ ਹੈਗੀ ਤਾਂ ਥਾਂ ਦਿੱਤੀ ਜਾਂਦੀ ਆ ਔਰ ਜਿੰਨੀ ਜਗ੍ਹਾ ਮੇਲੇ ਦੁਆਰਾ ਜਾਂ ਕਿਸੇ ਵੀ ਸੰਬੰਧਿਤ ਵੱਲੋਂ ਅਕਵਾਇਰ ਕੀਤੀ ਜਾਊਗੀ, ਓਨਾ ਬਣਦਾ ਰੈਂਟ ਮੰਡੀ ਬੋਰਡ ਦੀਆਂ ਹਦਾਇਤਾਂ ਅਨੁਸਾਰ ਮਾਰਕੀਟ ਕਮੇਟੀ ਨੂੰ ਜਮ੍ਹਾਂ ਕਰਵਾਇਆ ਜਾਏਗਾ ਔਰ ਉਹਨਾਂ ਨੂੰ ਬਣਦੀ ਪ੍ਰਵਾਨਗੀ ਦਿੱਤੀ ਜਾਊਗੀ।
ਨਹੀਂ, ਇੱਕ ਜਿਹੜਾ ਫੜ ਵਗੈਰਾ ਦਾ ਨੁਕਸਾਨ ਕਰ ਜਾਂਦੇ ਨੇ ਜੀ, ਉਹਦੀ ਫਿਰ ਪੂਰਤੀ ਕਿਵੇਂ ਕਰਾਉਣੇ ਜੀ?
ਫੜ੍ਹ ਦੇ ਨੁਕਸਾਨ ਸੰਬੰਧੀ ਹਦਾਇਤ ਜਾਰੀ ਕੀਤੀ ਜਾਂਦੀ ਹੈ। ਜੇਕਰ ਫੜ੍ਹ ਦਾ ਨੁਕਸਾਨ ਕੋਈ ਹੁੰਦਾ, ਸੰਬੰਧਿਤ ਫਰਮ ਵੱਲੋਂ ਜੋ ਅਸੀਂ ਸਿਕਿਉਰਿਟੀ ਭਰਵਾਈ ਜਾਂਦੀ ਆ, ਉਹ ਸਿਕਿਉਰਿਟੀ ਦੀ ਕਟੌਤੀ ਕੀਤੀ ਜਾਊਗੀ ਜੇਕਰ ਹੁੰਦਾ ਤਾਂ। ਔਰ ਹਰ
ਬਿਜਲੀ ਦਾ ਬਿੱਲ ਵਗੈਰਾ ਵੀ ਰਿਕਵਰ ਕੀਤੀ ਜਾਂਦੀ ਹੈ?
ਹਾਂਜੀ,
ਬਿਜਲੀ ਜਿਹੜੀ ਬਲਦੀ ਉਹਦੀ ਵੀ ਪੇਮੈਂਟ ਕੀਤੀ ਜਾਂਦੀ ਹੈ?
ਨਹੀਂ, ਬਿਜਲੀ ਦੀ ਕੋਈ ਸੁਵਿਧਾ ਨਹੀਂ ਗੀ। ਬਿਜਲੀ ਅਸੀਂ ਲਾਈਟਾਂ ਜਗਾ ਕੇ ਜਗਾ ਸਕਦੇ ਹਾਂ ਜੋ ਮੰਡੀ ਵਿੱਚ ਲੱਗੀਆਂ ਹੋਈਆਂ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਸਹੂਲਤ ਲਈ, ਪਰੰਤੂ ਜੇਕਰ ਮੇਲੇ ਦੁਆਰਾ ਜਾਂ ਕਿਸੇ ਵੱਲ ਸੰਸਥਾ ਵੱਲੋਂ ਵਰਤਿਆ ਜਾਂਦਾ, ਉਹ ਆਪਦੀ ਬਿਜਲੀ ਵਰਤਣਗੇ, ਉਹ ਮੰਡੀ ਬੋਰਡ ਦੀਆਂ ਸਰਕਾਰੀ ਬਿਜਲੀ ਨਹੀਂ ਵਰਤੀ ਜਾਊਗੀ ਉਹ।
ਨਹੀਂ, ਕਿਸਾਨਾਂ ਦਾ ਦੋਸ਼ ਇਹੀ ਹੈ ਨਾ ਜੀ ਕਿ ਉਹ ਇੱਕ ਤਾਂ ਮੰਡੀ ਦੀ ਪਿਛਲੇ ਸਾਲ ਵੀ ਉਹਨਾਂ ਨੇ ਕਹਿੰਦੇ ਵੀ ਮੰਡੀ ਦੀ ਬਿਜਲੀ ਜਿਹੜੀ ਯੂਜ਼ ਕਰਦੇ ਰਹੇ ਆ, ਪਾਣੀ ਵੀ ਜਿਹੜਾ ਮੰਡੀ ਦੀਆਂ ਮੰਡੀ ਦੇ ਅੰਦਰ ਯੂਜ਼ ਕਰਦੇ ਰਹੇ ਨੇ ਵੀ, ਜਦ ਕਿ ਮਾਰਕੀਟ ਕਮੇਟੀ ਨੂੰ ਉਹਦੇ ਕੋਈ ਵੀ ਫੀਸ ਉਹਨਾਂ ਨੇ ਅਦਾ ਨਹੀਂ ਕੀਤੀ।
ਨਹੀਂ, ਮੰਡੀ ਦੇ ਜਿਹੜੇ ਬਾਥਰੂਮ ਬਣੇ ਹੋਏ ਆ ਉਹ ਆਮ ਪਬਲਿਕ ਲਈ ਖੁੱਲ੍ਹੇ ਆ ਜੀ। ਮੰਡੀ ਦੇ ਵਿੱਚ ਪੀਣ ਲਈ ਪਾਣੀ ਲਈ ਜੋ ਟੂਟੀਆਂ ਲੱਗੀਆਂ, ਉਹ ਆਮ ਪਬਲਿਕ ਲਈ ਆ ਜੀ, ਸਾਰੇ ਲਈ ਉਹ।
ਠੀਕ ਹੈ।
ਠੀਕ ਹੈ, ਆਮ ਕਿਸਾਨਾਂ ਲਈ ਆ ਉਹ ਮੰਡੀ। ਕੋਈ ਵੀ ਆ ਕੇ ਬਾਥਰੂਮ ਯੂਜ਼ ਕਰ ਸਕਦਾ, ਕੋਈ ਵੀ ਆ ਕੇ ਪੀਣ ਲਈ ਪਾਣੀ ਯੂ ਪੀ ਸਕਦਾ ਜੀ ਉੱਥੇ। ਇੱਥੇ ਕਿਸੇ ਨੂੰ ਵੀ ਸੀਜ਼ਨ ਦੌਰਾਨ, ਸੀਜ਼ਨ ਤੋਂ ਬਾਅਦ ਕਿਸੇ ਨੂੰ ਨਹੀਂ ਰੋਕਿਆ ਜਾਂਦਾ ਹੈਗਾ। ਆਮ ਕਿਸਾਨਾਂ ਦੀ ਸਹੂਲਤ ਲਈ ਮੰਡੀ ਚੌਵੀ ਘੰਟੇ ਖੁੱਲ੍ਹੀ ਹੈ ਜੀ।